ਤਾਂ ਉਧਰ ਪੰਜਾਬ ਸਰਕਾਰ ਦੇ ਵੱਲੋਂ ਅੱਜ ਕੌਮਾਂਤਰੀ ਮਹਿਲਾ ਦਿਵਸ ਮੌਕੇ ਪ੍ਰਿੰਸੀਪਲਾਂ ਨੂੰ ਟ੍ਰੇਨਿੰਗ ਦੇਣ ਦੇ ਲਈ ਸਿੰਗਾਪੁਰ ਰਵਾਨਾ ਕੀਤਾ ਹੈ। ਤਾਂ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਪ੍ਰਿੰਸੀਪਲਾਂ ਨੂੰ ਰਵਾਨਾ ਕੀਤਾ ਗਿਆ। ਇਸ ਬੈਚ ਦੇ ਵਿੱਚ ਸਰਕਾਰੀ ਸਕੂਲਾਂ ਦੇ 36 ਪ੍ਰਿੰਸੀਪਲ ਸ਼ਾਮਲ ਨੇ। ਤਾਂ ਇਸ ਮੌਕੇ ਮਾਨ ਨੇ ਕਿਹਾ ਕਿ ਅੱਜ ਕੌਮਾਂਤਰੀ ਮਹਿਲਾ ਦਿਵਸ ਹੈ ਤੇ ਟ੍ਰੇਨਿੰਗ ਦੇ ਲਈ ਸਿੰਗਾਪੁਰ ਜਾਣ ਵਾਲੇ ਪ੍ਰਿੰਸੀਪਲਾਂ ਦੇ ਬੈਚ ਦੇ ਵਿੱਚ ਜ਼ਿਆਦਾਤਰ ਔਰਤਾਂ ਨੇ। ਤਾਂ ਪ੍ਰਿੰਸੀਪਲਾਂ ਦੀ ਬੱਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕਰਨ ਮੌਕੇ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਪ੍ਰਚਾਰ ਵੇਲੇ ਸਭ ਤੋਂ ਪਹਿਲਾਂ ਚੰਗੀ ਸਿੱਖਿਆ ਦੀ ਗਾਰੰਟੀ ਦਿੱਤੀ ਸੀ ਤੇ ਇਸੇ ਤਹਿਤ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਲਗਾਤਾਰ ਜਾਰੀ ਹੈ। ਤਾਂ ਪਹਿਲਾਂ ਵੀ ਅਧਿਆਪਕਾਂ ਦੇ 6 ਬੈਚ ਫਿਨਲੈਂਡ, ਸਿੰਗਾਪੁਰ, ਅਹਿਮਦਾਬਾਦ ਤੋਂ ਸਿਖਲਾਈ ਲੈ ਚੁੱਕੇ ਨੇ ਤੇ ਉੱਥੋਂ ਹਾਸਲ ਕੀਤੇ ਤਜਰਬਿਆਂ ਨਾਲ ਸਿੱਖਿਆ ਦਾ ਮਿਆਰ ਹੈ ਜਿਹੜਾ ਕਿ ਉਹ ਉੱਚਾ ਹੋ ਰਿਹਾ ਹੈ। ਉਹਨਾਂ ਦੱਸਿਆ ਕਿ ਅੱਜ ਸੱਤਵਾਂ ਬੈਚ ਟ੍ਰੇਨਿੰਗ ਵਾਸਤੇ ਸਿੰਗਾਪੁਰ ਭੇਜਿਆ ਹੈ। ਉਹਨਾਂ ਕਿਹਾ ਕਿ ਅਧਿਆਪਕਾਂ ਨੂੰ ਸਮਾਜ ਦੇ ਨਿਰਮਾਤਾ ਮੰਨਿਆ ਜਾਂਦਾ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਸਭ ਅਜਿਹੇ ਵਿਦਿਆਰਥੀ ਤਿਆਰ ਕਰਨਗੇ ਜੋ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਹਿੱਸਾ ਪਾਉਣਗੇ।
ਵਿੱਚ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਜਿਹੜੀ ਮੁਹਿੰਮ ਚੱਲੀ ਹੋਈ ਹੈ, ਜਿਹਦੇ ਵਿੱਚ ਅਸੀਂ ਸਕੂਲਾਂ ਦੇ ਮੁਖੀਆਂ ਨੂੰ, ਹੈਡਮਾਸਟਰਸ ਨੂੰ, ਪ੍ਰਿੰਸੀਪਲਸ ਨੂੰ, ਟੀਚਰਸ ਨੂੰ ਵੱਖ-ਵੱਖ ਥਾਵਾਂ ਤੇ ਟ੍ਰੇਨਿੰਗ ਅਕੈਡਮੀਆਂ ਦੇ ਵਿੱਚ ਭੇਜਦੇ ਹਾਂ। ਫਿਨਲੈਂਡ ਵੀ ਜਾ ਚੁੱਕੇ ਸਾਡੇ ਟੀਚਰ, IIM Ahmedabad ਵੀ ਟ੍ਰੇਨਿੰਗ ਹੋ ਚੁੱਕੀ ਹੈ, ਸਿੰਗਾਪੁਰ ਨੂੰ ਕਈ ਬੈਚ ਜਾ ਚੁੱਕੇ ਨੇ। ਅੱਜ ਸੱਤਵਾਂ ਬੈਚ ਜਿਹੜਾ ਉਹ ਸਿੰਗਾਪੁਰ ਰਵਾਨਾ ਹੋ ਰਿਹਾ, ਜਿਹਦੇ ਵਿੱਚ 36 ਪ੍ਰਿੰਸੀਪਲ ਨੇ ਸਰਕਾਰੀ ਸਕੂਲਾਂ ਦੇ। ਮੈਂ ਮਿਲ ਕੇ ਆਇਆ ਉਹਨਾਂ ਨੂੰ, ਤੇ ਕਿਉਂਕਿ ਪੜ੍ਹਾਈ ਕਰਨ ਦੇ ਜਿਹੜੇ ਤਰੀਕੇ ਨੇ ਤੇ ਪੜ੍ਹਾਈ ਕਰਾਉਣ ਦੇ ਜਿਹੜੇ ਤਰੀਕੇ ਨੇ, ਇਹ ਬਦਲ ਚੁੱਕੇ ਨੇ। ਪਹਿਲਾਂ ਵਾਲਾ ਰੱਟਾ ਸਿਸਟਮ ਜਾਂ ਜਿਹੜਾ ਗਾਈਡ ਤੋਂ ਪੜ੍ਹ ਕੇ ਬਸ ਇੱਕ ਰੱਟਾ ਲਾ ਕੇ ਉਹਨੂੰ ਆਨਸਰ ਸ਼ੀਟ ਤੇ ਲਿਖਣਾ, ਇਹ ਸਾਰਾ ਕੁਝ ਪੁਰਾਣਾ ਹੋ ਗਿਆ। ਹੁਣ ਪੜ੍ਹਾਈ ਦੇ ਬਹੁਤ ਨਵੇਂ-ਨਵੇਂ ਤਰੀਕੇ ਆ ਗਏ। ਸੋ ਜਿੰਨੇ ਵੀ ਟੀਚਰ ਸਾਡੇ ਇਹ ਤੋਂ ਪਹਿਲਾਂ 250 ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ, ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ ਹੈ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ। ਮੈਂ ਤੁਹਾਨੂੰ ਵੀ ਗੁਜ਼ਾਰਿਸ਼ ਕਰੂੰਗਾ ਕਿ ਸਾਥੋਂ ਲਿਸਟ ਲੈ ਲਿਓ ਤੇ ਕਿਤੇ ਤੁਹਾਨੂੰ ਨੇੜੇ ਤੇੜੇ ਕਿਤੇ ਉਧਰ ਕਿਤੇ ਕਵਰੇਜ ਕਰਨ ਗਏ ਹੋ ਤਾਂ ਉਹਨਾਂ ਪ੍ਰਿੰਸੀਪਲ ਦੀ ਵੀ, ਹੈਡਮਾਸਟਰਾਂ ਦੀ ਵੀ ਇੰਟਰਵਿਊ ਕਰਿਓ ਜਿਹੜੇ ਜਾ ਕੇ ਆਏ ਨੇ ਕਿ ਕੀ ਫਰਕ ਪੈ ਗਿਆ ਜੀ। ਉਹਨਾਂ ਦੇ ਬੱਚਿਆਂ ਨਾਲ ਵੀ ਇੰਟਰਵਿਊ ਕਰਿਓ ਕਿ ਕੀ ਫਰਕ ਪੈ ਗਿਆ, ਕਿਉਂਕਿ ਉਹਨਾਂ ਸਕੂਲਾਂ ਦੇ ਵਿੱਚ ਐਡਮਿਸ਼ਨ ਵੱਧ ਗਈ, ਕਿਉਂਕਿ ਪੇਰੈਂਟਸ ਤੇ ਸਾਈਕੋਲੋਜੀਕਲੀ ਵੀ ਫਰਕ ਪੈ ਜਾਂਦਾ ਕਿ ਸਾਡੇ ਬੱਚੇ ਉਹੋ ਜਿਹੇ ਸਕੂਲਾਂ 'ਚ ਪੜ੍ਹ ਰਹੇ ਨੇ ਜਿੱਥੇ ਸਟਾਫ ਜਿਹੜਾ ਵੈਰੀ ਵੈਰੀ ਵੈਲ ਟ੍ਰੇਨਡ ਹੈ।
ਸੋ ਅੱਜ ਜੋ ਸਾਡੀ ਸਿੱਖਿਆ ਦੀ ਗਰੰਟੀ ਹੈ, ਉਹਦੇ 'ਚ ਇੱਕ ਹੋਰ ਕਦਮ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੋਰਾਂ ਦੇ ਜਿਹੜੇ ਯਤਨਾਂ ਸਦਕਾ ਅੱਜ ਇੱਕ ਹੋਰ ਕਦਮ ਅਸੀਂ ਅੱਗੇ ਚੱਕ ਰਹੇ ਹਾਂ। ਅਰਵਿੰਦ ਕੇਜਰੀਵਾਲ ਜੀ ਨੇ ਜਦੋਂ ਸਾਡੇ ਨਾਲ ਪੰਜਾਬ ਦੇ ਵਿੱਚ ਰੋਡ ਸ਼ੋਅ ਕਰ ਰਹੇ ਸੀ, ਅਸੀਂ ਕਸਬਿਆਂ 'ਚ, ਪਿੰਡਾਂ 'ਚ ਜਾ ਰਹੇ ਸੀ, ਸਭ ਤੋਂ ਜਿਹੜੀ ਟੌਪ ਤੇ ਗਰੰਟੀ ਉਹ ਸਿੱਖਿਆ ਦੀ ਸੀ ਕਿ ਸਕੂਲ ਸ਼ਾਨਦਾਰ ਬਣਾ ਦਾਂਗੇ, ਔਰ ਬਣ ਰਹੇ ਨੇ। ਮੈਨੂੰ ਦੋ ਤਿੰਨ ਟੀਚਰਾਂ ਨੇ ਦੱਸਿਆ ਕਿ ਸਾਨੂੰ ਹੁਣ ਇਕੱਲਾ ਪੜ੍ਹਾਈ ਤੇ ਫੋਕਸ ਕਰਨ ਦਾ ਮੌਕਾ ਮਿਲ ਰਿਹਾ, ਕਿਉਂਕਿ ਸਾਡੇ ਕੋਲ ਕੈਂਪਸ ਮੈਨੇਜਰ ਵੀ ਆ ਗਏ, ਸਾਡੇ ਕੋਲ ਸਵੀਪਰ ਦੀਆਂ ਪੋਸਟਾਂ ਖਾਲੀ ਪਈਆਂ ਸੀ, ਉਹ ਵੀ ਪਹੁੰਚ ਗਏ, ਚੌਂਕੀਦਾਰ ਦੀਆਂ ਪੋਸਟਾਂ ਖਾਲੀ ਪਈਆਂ ਸੀ, ਕਿਉਂਕਿ ਪ੍ਰਿੰਸੀਪਲ ਦਾ ਕੰਮ ਪੜ੍ਹਾਈ ਨੂੰ ਜਾਂ ਸਕੂਲ ਦੇ ਅਕੈਡਮਿਕ ਸਿਸਟਮ ਨੂੰ ਸੁਪਰਵਾਈਜ਼ ਕਰਨਾ ਹੁੰਦਾ ਹੈ। ਪ੍ਰਿੰਸੀਪਲ ਦਾ ਟਾਈਮ ਕੋਈ ਬਾਥਰੂਮ ਦੀਆਂ ਟੂਟੀਆਂ ਠੀਕ ਕਰਨਾ, ਕੋਈ ਪੱਖਾ ਖੜ ਗਿਆ ਜੀ, ਕੋਈ ਫਿਊਜ਼ ਮੱਚ ਗਿਆ ਜੀ, ਉਹ ਨਹੀਂ, ਉਹਦੇ ਵਾਸਤੇ ਅਸੀਂ ਅਲੱਗ ਤੋਂ ਇੱਕ ਸਟਾਫ, ਹੈਲਪਿੰਗ ਸਟਾਫ ਜਿਹਨੂੰ ਕਹਿੰਦੇ, ਉਹ ਰੱਖਿਆ ਹੋਇਆ। ਸੋ ਮੈਂ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ। ਇਸ 7 ਦਿਨ ਦਾ ਹੈਗਾ ਪ੍ਰੋਗਰਾਮ ਇਹ, ਤੇ 16 ਨੂੰ ਆ ਜਾਣਗੇ ਵਾਪਸ। ਤੇ ਔਰ ਅੱਜ ਕੌਮਾਂਤਰੀ ਮਹਿਲਾ ਦਿਵਸ ਹੈ ਔਰ ਜ਼ਿਆਦਾਤਰ ਇਸ ਬੈਚ ਦੇ ਵਿੱਚ ਮਹਿਲਾ ਪ੍ਰਿੰਸੀਪਲ ਹੀ ਜ਼ਿਆਦਾ ਨੇ। ਸੋ ਮੈਂ ਵਧਾਈ ਵੀ ਦਿੰਦਾ ਉਹਨਾਂ ਨੂੰ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਇੱਥੇ ਕਵਰੇਜ ਕਰਨ ਲਈ ਆਏ ਹੋ ਤੇ ਬਹੁਤ ਬਹੁਤ ਮਿਹਰਬਾਨੀ। ਕੋਈ ਸਵਾਲ ਹੋਵੇ ਤਾਂ।
ਸੀਐਮ ਸਾਹਿਬ, ਕੋਈ ਐਕਸਪੋਜ਼ਰ ਮਿਲਦਾ ਜਿਹੜਾ ਬਾਹਰ ਟੀਚਰ ਜਾਂਦੇ ਨੇ, ਉਹ ਐਕਸਪੋਜ਼ਰ ਕਹਿੰਦੇ ਕਿ ਨੌਲੇਜ ਤਾਂ ਜਿੰਨਾ ਸ਼ੇਅਰ ਕਰੀਏ ਉਨਾ ਵਧੀਆ ਹੁੰਦਾ। ਸਟੂਡੈਂਟਸ ਨੂੰ ਐਕਸਪੋਜ਼ਰ ਮਿਲਦਾ। ਸਟੂਡੈਂਟਸ ਲਈ ਕਿਸ ਤਰੀਕੇ ਨਾਲ ਹੈਲਪ ਹੁੰਦੀ ਹੈ ਫਿਰ ਅੱਗੇ, ਕਿਉਂਕਿ ਉਹਨਾਂ ਨੇ ਬਹੁਤ ਸਾਰੇ ਐਗਜ਼ਾਮਸ ਕਰੈਕ ਕਰਨੇ ਹੁੰਦੇ ਨੇ, ਕਰੀਅਰ ਵਾਈਜ਼ ਸੋਚਣਾ ਹੁੰਦਾ।
ਦੇਖੋ, ਇਹ ਜਦੋਂ ਉੱਥੇ ਜਾਣਗੇ ਤਾਂ ਉੱਥੇ ਇਕੱਲੇ ਨਹੀਂ ਹੋਣਗੇ ਨਾ। ਉੱਥੇ ਪੂਰੀ ਪ੍ਰਿੰਸੀਪਲਸ ਟ੍ਰੇਨਿੰਗ ਅਕੈਡਮੀ ਹੈ ਸਿੰਗਾਪੁਰ, ਪੂਰੀ ਦੁਨੀਆ ਤੋਂ ਉੱਥੇ ਪ੍ਰਿੰਸੀਪਲਸ ਆਉਂਦੇ ਨੇ। ਉਹਨਾਂ ਦੀ ਆਪਸ ਦੇ ਵਿੱਚ ਆਪਦੇ ਆਪਦੇ ਕੰਟਰੀਜ਼ ਦੇ ਪੜ੍ਹਾਈ ਦੇ ਸਿਸਟਮ ਬਾਰੇ ਡਿਸਕਸ਼ਨ ਹੋਊਗੀ। ਦੇਖੋ, ਅੱਜ ਕੱਲ੍ਹ ਜ਼ਮਾਨਾ ਹੈਗਾ ਬ੍ਰੇਨਸਟਾਰਮਿੰਗ ਦਾ। ਜਿੰਨੇ ਬ੍ਰੇਨ ਇਕੱਠੇ ਹੋ ਕੇ ਆਪਣਾ ਕਹਿੰਦੇ ਆ ਕਿ ਆਪਣੇ ਵਿਚਾਰ ਰੱਖਣਗੇ, ਉਨੇ ਹੀ ਕੋਈ ਨਾ ਕੋਈ ਉਹਦੇ ਵਿੱਚੋਂ ਆਈਡੀਆਜ਼ ਆਉਣਗੇ। ਆ ਜਿਹੜਾ ਆਪਾਂ ਸਟਾਰਟਅਪ ਕਹਿੰਦੇ ਆ, ਵੀ ਚਾਰ ਬੰਦਿਆਂ ਨੇ ਸਟਾਰਟਅਪ ਕੀਤਾ, ਕੋਈ ਜਿਵੇਂ YouTube ਹੈ, ਚਾਰ ਜਣਿਆਂ ਨੇ ਬਣਾਈ ਸੀ, ਹਨਾ, ਆਪਸ 'ਚ ਇਕੱਠੇ ਹੋਏ, ਕੋਈ ਲੋੜ ਪਈ ਹੋਣੀ, ਇੱਕ ਦਾ ਜਨਮ ਦਿਨ ਸੀ, ਦੂਜੇ ਨੇ ਉਹਨੂੰ ਵੀਡੀਓ ਭੇਜਣੀ ਸੀ, ਵੀਡੀਓ ਭੇਜਣ ਵਾਸਤੇ ਕੋਈ ਜਗ੍ਹਾ ਨਹੀਂ ਸੀ ਵੀ ਕਿਵੇਂ ਭੇਜੀਏ। ਇੱਥੋਂ YouTube ਦਾ ਜਨਮ ਹੋਇਆ। ਸੋ ਅੱਜ YouTube ਤੋਂ ਬਿਨਾਂ ਸ਼ਾਇਦ ਰਹਿਣਾ ਹੀ ਮੁਸ਼ਕਲ ਹੋ ਜੇ। ਸੋ ਇਸੇ ਤਰ੍ਹਾਂ ਹੀ ਬ੍ਰੇਨਸਟਾਰਮਿੰਗ ਨਾਲ ਅੱਜ ਗਰੁੱਪ ਆਫ ਕੰਪਨੀ ਦਾ ਜ਼ਮਾਨਾ ਹੈ। ਬਿਲਕੁਲ ਮੈਂ ਟੀਚਰਸ ਨੂੰ ਵੀ ਕਿਹਾ ਕਿ ਤੁਸੀਂ ਆਪ ਤਾਂ ਚਲੋ ਇਕੱਠੇ ਰਹਿਣਾ ਹੀ ਹੈ, ਇੱਥੇ ਆ ਕੇ ਵੀ ਇਕੱਠੇ ਰਹੋਗੇ, ਪਰ ਜਿਹੜੇ ਹੋਰ ਵੀ ਦੁਨੀਆ ਤੋਂ ਆਉਣਗੇ ਉਹਨਾਂ ਤੋਂ ਵੀ ਸਿੱਖਿਓ ਕਿ ਤੁਹਾਡੇ ਕੰਟਰੀਜ਼ ਦੇ ਵਿੱਚ ਕਿਵੇਂ ਪੜ੍ਹਾਇਆ ਜਾਂਦਾ ਹੈ ਤੇ ਕੀ ਰਿਜ਼ਲਟ ਨੇ। ਤੇ ਇੱਥੇ ਆ ਕੇ ਬੱਚਿਆਂ ਨੂੰ ਵੀ ਅਸੀਂ ਜਿਹੜਾ ਬਿਜ਼ਨਸ ਬਲਾਸਟਰ ਦੇ ਤੌਰ ਤੇ ਇੱਕ ਪ੍ਰੋਗਰਾਮ ਹੈ, ਉਹ 'ਚ ਅਸੀਂ 3-3 ਹਜ਼ਾਰ ਰੁਪਏ ਦਿੰਦੇ, 2000 ਰੁਪਏ ਪਰ ਬੱਚਾ ਦਿੰਦੇ ਹਾਂ।
2000।
ਪੰਜ ਪੰਜ ਬੱਚਿਆਂ ਦਾ ਗਰੁੱਪ ਹੈ, 10,000 ਰੁਪਏ ਹੋ ਜਾਂਦਾ। ਉਹ ਬੱਚੇ, ਪੰਜੇ ਬੱਚੇ ਬੈਠ ਕੇ ਕੋਈ ਵੀ ਆਪਣਾ ਕੋਈ ਸਟਾਰਟਅਪ, ਕੋਈ ਆਪਣੀ ਦਿਮਾਗ 'ਚੋਂ ਕੋਈ ਆਈਡੀਆ ਕਰਨ। ਅਸੀਂ ਜਿਹੜੀਆਂ ਕੰਪਨੀਆਂ ਨਾਲ ਉਹਨਾਂ ਦਾ ਐਗਰੀਮੈਂਟ ਕਰਾਉਂਦੇ ਹਾਂ ਕਿ ਆਹ ਪ੍ਰੋਡਕਟ ਜਿਹੜਾ ਸਾਡਾ ਹੋਊਗਾ, ਇਹਨੂੰ ਤੁਸੀਂ ਬਣਾ ਦਿਓ। ਕੋਈ ਹੈਲਮਟ ਬਣਾਉਂਦਾ ਹੈ ਇਸ ਤਰ੍ਹਾਂ ਦਾ ਕਿ ਜਿਹੜਾ ਪਹਿਲਾਂ ਕਦੇ ਦੇਖਿਆ ਨਹੀਂ ਕਿਸੇ ਨੇ, ਕਾਫੀ ਬਣਾਉਣ ਦੇ ਨਵੇਂ ਤਰੀਕੇ ਬਣਾਏ ਨੇ। ਸੋ ਇਹ ਅਸੀਂ ਜਿਹੜਾ ਦਿੱਲੀ ਤੋਂ ਨੌਲੇਜ ਸ਼ੇਅਰਿੰਗ ਜਿਹੜਾ ਐਗਰੀਮੈਂਟ ਸੀ, ਉਹਦੇ ਵਿੱਚ ਅਸੀਂ ਦਿੱਲੀ ਦੇ ਸਕੂਲਾਂ ਦਾ ਦੌਰਾ ਕੀਤਾ ਸੀ, ਉੱਥੋਂ ਸਾਨੂੰ ਇਹ ਆਈਡੀਆ ਆਇਆ ਸੀ ਤੇ ਕਾਮਯਾਬ ਚੱਲ ਰਿਹਾ ਪੰਜਾਬ।
ਮਾਨ ਸਾਹਿਬ, ਤੁਸੀਂ ਇੱਕ ਐਂਟੀ ਡਰੱਗ ਕੈਂਪੇਨ ਵੀ ਚੱਲ ਰਹੀ ਹੈਗੀ ਹੈ, ਤੇ ਜਿਹੜੇ ਹੁਣ ਤੁਸੀਂ ਆਪ ਹੀ ਜਿਹੜੇ ਕੈਂਪੇਨ ਅਵੇਅਰਨੈਸ ਲੋਕਾਂ ਕਰਦੇ ਹੋ, ਕੀ ਪੰਜਾਬ ਦੇ ਵਿੱਚ ਕੋਈ ਇੱਦਾਂ ਦਾ ਸਬਜੈਕਟ ਹੋ ਜਾਏਗਾ ਕਿ ਕਿਉਂਕਿ ਐਂਟੀ ਡਰੱਗ ਕੋਈ ਬੱਚਿਆਂ ਨੂੰ ਸਿੱਖ ਦੇਣ ਵਾਸਤੇ, ਕਿਉਂਕਿ ਬੇਸ ਹੀ ਹੋਵੇ, ਸਬਜੈਕਟ ਆ ਜਾਏ ਕੋਈ ਨਾ ਕੋਈ ਆ ਕੇ, ਤਾਂ ਕਿ ਬੱਚਿਆਂ ਨੂੰ ਸਮਝ ਆ ਸਕੇ ਸ਼ੁਰੂਆਤ ਤੋਂ ਹੀ ਕਿ ਨਸ਼ਿਆਂ ਤੋਂ ਕਿਵੇਂ ਰਹਿਣਾ, ਇੱਦਾਂ ਕਰਕੇ ਲੈ ਕੇ ਆਓ।
ਨਹੀਂ, ਬਿਲਕੁਲ ਬਿਲਕੁਲ, ਇਹ ਬੜਾ ਜ਼ਰੂਰੀ ਹੈ ਕਿਉਂਕਿ ਇਹ ਉਮਰ ਐਸੀ ਹੁੰਦੀ ਹੈ ਜਿਹੜੀ ਪ੍ਰਾਇਮਰੀ ਸਕੂਲ ਵਾਲੀ ਤਾਂ ਚਲੋ ਛੋਟੀ ਹੁੰਦੀ ਹੈ, ਮਿਡਲ, ਹਾਈ, ਸੈਕੰਡਰੀ ਵਾਲੀ ਉਮਰ ਐਸੀ ਹੁੰਦੀ ਹੈ, ਕੋਰੇ ਕਾਗਜ਼ ਵਰਗਾ ਜਿਹੜਾ ਮਨ ਹੁੰਦਾ, ਜੋ ਮਰਜ਼ੀ ਲਿਖ ਦਿਓ। ਕਈ ਵਾਰੀ ਸਕੂਲਾਂ 'ਚੋਂ ਵੀ ਸਾਨੂੰ ਇਸ ਤਰ੍ਹਾਂ ਦੀਆਂ ਖਬਰਾਂ ਵੀ ਆਈਆਂ ਕਿ ਯਾਰੀ ਦੋਸਤੀ ਦੀ ਸਹੁੰ ਪਵਾ ਕੇ ਨਸ਼ਾ ਕਰਾ ਦਿਓ, ਇੱਕ ਵਾਰੀ ਲੱਗ ਗਏ ਫਿਰ ਮੁੜ ਕੇ ਉਸ ਦਲਦਲ 'ਚੋਂ ਨਿਕਲਣਾ ਔਖਾ ਹੋ ਜਾਂਦਾ। ਅਸੀਂ ਐਸਐਸਪੀਜ਼ ਨੂੰ, ਡਿਪਟੀ ਕਮਿਸ਼ਨਰਸ ਨੂੰ, ਡੀਓਜ਼ ਨੂੰ ਇਹ ਕਿਹਾ ਕਿ ਤੁਸੀਂ ਰੈਗੂਲਰਲੀ ਸਕੂਲਾਂ 'ਚ ਵਿਜ਼ਿਟ ਕਰੋ, ਬੱਚਿਆਂ ਨੂੰ ਜਿਹੜਾ ਮਿਲੋ, ਉਹਨਾਂ ਦੀ ਕਾਉਂਸਲਿੰਗ ਕਰੋ ਕਿ ਆਪਾਂ ਬਹੁਤ ਵੱਡੇ ਬੰਦੇ ਬਣਨਾ ਹੈ, ਆਪਣੀ ਮੰਜ਼ਿਲ ਜਿਹੜੀ ਹੈ ਉਹ ਛੋਟੀ ਨਹੀਂ ਹੈਗੀ, ਗਲਤ ਸੰਗਤ ਦਾ ਸ਼ਿਕਾਰ ਨਹੀਂ ਹੋਣਾ, ਹੈ ਨਾ? ਤਾਂ ਕਿ ਉਹਨਾਂ ਦੀ ਨਾਲ ਨਾਲ ਇਹ ਕਾਉਂਸਲਿੰਗ ਵੀ ਹੁੰਦੀ ਰਹੇ ਕਿ ਅਸੀਂ ਇਹ ਕੰਮਾਂ ਤੋਂ ਬਚਣਾ। ਨਾਲ ਨਾਲ ਫਿਰ ਜਿਹੜੀ ਪੇਰੈਂਟ ਟੀਚਰ ਮੀਟਿੰਗ ਹੈ, ਉਹ ਵੀ ਸਾਨੂੰ ਬਹੁਤ ਜ਼ਿਆਦਾ ਹੈਲਪ ਕਰਦੀ ਹੈ ਕਿ ਸਕੂਲ ਤੋਂ ਬਾਅਦ ਬੱਚਾ ਕੀ ਕਰਦਾ ਹੈ, ਉਹਦੇ ਸਕੂਲ ਤੋਂ ਬਾਅਦ ਬੱਚੇ ਦੀ ਸੰਗਤ ਕਿਹੋ ਜਿਹੀ ਹੈ, ਇਹ ਤਾਂ ਪੇਰੈਂਟ ਹੀ ਦੱਸ ਸਕਦੇ ਨੇ। ਤੇ ਪੇਰੈਂਟਸ ਨੂੰ ਪਤਾ ਹੋਣਾ ਚਾਹੀਦਾ ਕਿ ਮੇਰਾ ਬੱਚਾ ਸਕੂਲ ਦੇ ਵਿੱਚ ਕਿਹਦੀ ਕਿਹੜੀ ਸੰਗਤ 'ਚ ਬਹਿੰਦਾ। ਸੋ ਇਹ ਜਿਹੜਾ ਸਰਕਾਰੀ ਸਕੂਲਾਂ 'ਚ ਅਸੀਂ ਪੇਰੈਂਟ ਟੀਚਰ ਮੀਟਿੰਗ, ਹੈ ਨਾ, ਵਿਦਿਆਰਥੀ ਮਾਪੇ ਮਿਲਣੀ ਸ਼ੁਰੂ ਕੀਤਾ, ਉਹ ਵੀ ਬਹੁਤ ਕਾਮਯਾਬ ਹੈ। ਤੇ ਨਾਲ ਸਕੂਲ ਜਦੋਂ ਛੁੱਟੀ ਹੋ ਜਾਂਦੀ ਹੈ, ਮਤਲਬ ਸਕੂਲ ਜਦੋਂ ਬੰਦ ਹੋ ਜਾਂਦਾ, ਉਹ ਤੋਂ ਬਾਅਦ ਸਕੂਲ 'ਚ ਕੌਣ ਕੌਣ ਆਉਂਦਾ? ਬਹੁਤ ਸਾਰੇ ਸਕੂਲ ਵੀ ਇਹੋ ਜਿਹੇ ਨੇ ਜਿਹੜੇ ਬੰਦ ਸਕੂਲ ਨੇ, ਉਹਨਾਂ 'ਚ ਕੰਧ ਕੁੰਧ ਭੰਨ ਕੇ ਜਾਂ ਕੋਈ ਰਸਤਾ ਬਣਾ ਕੇ ਉੱਥੇ ਗਲਤ ਅਨਸਰ ਜਿਹੜੇ ਨੇ, ਉਹ ਜਾਂ ਤਾਂ ਕੋਈ ਨਸ਼ੇ ਨੁਸ਼ੇ ਕਰਦੇ ਆ ਜਾਂ ਕੋਈ ਅਸ਼ਲੀਲ ਗੱਲਾਂ ਉੱਥੇ ਬਾਥਰੂਮਾਂ ਜਾਂ ਕੰਧਾਂ ਤੇ ਲਿਖ ਜਾਂਦੇ ਆ। ਉਹਦੇ ਵਾਸਤੇ ਵੀ ਅਸੀਂ, ਕਿਉਂਕਿ ਕੈਮਰੇ ਵੀ ਲੱਗੇ ਹੋਏ ਨੇ, ਸੀਸੀਟੀਵੀ, ਪਰ ਨਾਲ ਅਸੀਂ ਸਿਕਿਉਰਿਟੀ ਵੀ ਪ੍ਰੋਵਾਈਡ ਕਰਵਾ ਰਹੇ ਹਾਂ ਤਾਂ ਕਿ ਬੱਚਿਆਂ ਨੂੰ ਕਿਸੇ ਵੀ ਕਿਸਮ ਦਾ ਕੋਈ ਵੀ ਉਸ ਉਮਰ 'ਚ ਗਲਤ ਕਿਸਮ ਦਾ ਸਾਹਿਤ ਜਾਂ ਗਲਤ ਸੰਗਤ ਦਾ ਸ਼ਿਕਾਰ ਨਾ ਹੋਣਾ ਪਵੇ। ਠੀਕ ਹੈ ਜੀ।
कल टीम इंडिया जो है वो न्यूजीलैंड के खिलाफ खेल लिया चैंपियंस ट्रॉफी, आपकी एक्सपेक्टेशंस या आप विशेष देना चाहेंगे टीम इंडिया को?
ਆਲਵੇਜ਼ ਅਸੀਂ
ਸਰ, ਕੈਮਰੇ
ਤਾਂ ਟੀਮ ਦੇ ਹੱਕ 'ਚ ਹੀ ਹਾਂ ਜੀ ਔਰ ਉਮੀਦ ਕਰਦੇ ਹਾਂ ਕਿ ਜਿਹੜੀ ਟੀਮ ਹੈ ਹੁਣ ਤੱਕ ਅਨਬੀਟਨ ਰਹੀ ਹੈ ਇਸ ਚੈਂਪੀਅਨ ਟਰਾਫੀ ਦੇ ਵਿੱਚ, ਤੇ ਕੱਲ ਨੂੰ ਸਾਡੇ ਸ਼ੁਭਮਨ ਗਿੱਲ ਹੈ, ਵਿਰਾਟ ਕੋਹਲੀ ਹੈ, ਰੋਹਿਤ ਸ਼ਰਮਾ ਹੈ ਨਾ, ਕੁਲਦੀਪ ਯਾਦਵ ਹੈ ਤੇ ਜਡੇਜਾ ਨਾ, ਤੇ ਜਿੰਨੇ ਵੀ ਸਾਡੇ ਪਲੇਅਰ ਨੇ ਉਹ ਆਪਣੇ ਵੱਲੋਂ ਤਾਂ ਬੈਸਟ ਹੀ ਕਰਦਾ ਕੋਈ ਪਲੇਅਰ। ਫਾਈਨਲ 'ਚ ਤਾਂ ਖਾਸ ਤੌਰ ਤੇ ਹਰੇਕ ਪਲੇਅਰ ਚਾਹੁੰਦਾ ਕਿ ਮੇਰਾ ਫਾਈਨਲ ਦੇ ਵਿੱਚ ਘੱਟੋ ਘੱਟ ਮੇਰੀ ਅਹਿਮੀਅਤ ਬਣੇ।